ਉਹ ਕੀਤਾ ਆ ਕਿ ਵਾਲ ਖੁੱਲ੍ਹੇ ਨੇ, ਜੇ ਕਲਿੱਪ ਲਾ ਲਿਆ ਹੈ ਤੇ ਉਹਦੇ 'ਚ ਕੀ ਮਾੜਾ ਹੋ ਗਿਆ ਹੈ? ਦੱਸੋ ਤੁਸੀਂ ਪਹਿਲਾਂ, ਮੀਡੀਆ ਵਾਲੇ ਆਪ ਜੇ, ਸਾਨੂੰ ਦੱਸੋ ਕੀ ਮਾੜਾ ਹੋ ਗਿਆ ਹੈ? ਮੈਂ ਮਾੜੇ ਕੱਪੜੇ ਪਾ ਕੇ ਜਾਵਾਂਗੀ ਤੇ ਫਿਰ ਮੈਂ ਉੱਥੋਂ ਦੀ ਬਣ ਜਾਵਾਂਗੀ? ਮੈਂ ਹੈਗੀ ਸ਼ਹਿਰ ਦੀ ਆ, ਮੇਰਾ ਪਿੰਡ ਰਾਮ ਲਾਲ ਬਸਤੀ ਏ, ਮੇਰੀ ਜ਼ਮੀਨ ਉੱਥੇ ਆ। ਕੋਈ ਵੀ ਵੀਰ ਭਰਾ ਮੇਰਾ ਡਾਟਾ ਕਢਾਉਣਾ ਚਾਹੁੰਦਾ ਏ ਤੇ ਬੇਸ਼ੱਕ ਕਢਾ ਸਕਦਾ ਹੈ।
ਤੁਸੀਂ ਵੀ ਦਰਿਆ 'ਚ ਹੀ ਰਹਿੰਦੇ ਹੋ ਵੈਸੇ, ਮਤਲਬ ਏਰੀਆ ਦੂਜਾ ਪਾਸੇ।
ਹਾਂ, ਏਰੀਆ ਦੂਜੇ ਪਾਸੇ ਨਹੀਂ ਹੈਗਾ, ਬੰਨ੍ਹ ਦੇ ਪਰਲੇ ਪਾਸੇ ਆ।
ਨਹੀਂ, ਨਹੀਂ, ਮਤਲਬ ਬੰਨ੍ਹ 'ਚ ਹੀ ਆ, ਮਤਲਬ।
ਬੰਨ੍ਹ 'ਚ ਹੀ ਆ। ਹਾਂ, ਸਾਡਾ ਵੀ ਝੋਨਾ ਡੁੱਬਿਆ ਹੋਇਆ ਹੈ, 12 ਕਿੱਲੇ ਸਾਡਾ ਵੀ ਝੋਨਾ ਡੁੱਬਿਆ ਹੋਇਆ ਹੈ, ਪਰ ਮੈਂ ਆਪਦਾ ਜ਼ਿਕਰ ਨਹੀਂ ਕੀਤਾ। ਮੈਂ ਆਪਦੇ ਗਰੀਬ ਭਰਾਵਾਂ ਬਾਰਡਰ ਪੱਟੀ ਦਾ ਸਾਰੇ ਦਾ ਜ਼ਿਕਰ ਕੀਤਾ ਹੈ ਵੀ ਹਰੀਕੇ ਹੈੱਡ ਤੋਂ ਲੈ ਕੇ ਫਾਜ਼ਿਲਕਾ ਤੀਕ ਜੇ ਸਾਡਾ ਬੰਨ੍ਹ ਬਣ ਜਾਵੇ, ਉੱਤੇ ਸੜਕ ਬਣ ਜਾਵੇ ਤੇ ਸਾਡਾ ਬਹੁਤ ਨੁਕਸਾਨ ਹੋਣੋਂ ਬਚ ਜਾਏਗਾ ਔਰ ਜਿਹੜਾ ਮੁਆਵਜ਼ਾ ਖਰਾਬਾ ਆਉਂਦਾ ਹੈ, ਉਹ ਵੀ ਸਰਕਾਰ ਬਚਾ ਲਏਗੀ।
ये क्या है?
ਇਹ ਫਰਕ ਹੈ, ਇਹ ਸਾਡੀ ਸਰਕਾਰ ਦਾ ਫਰਕ ਹੈ।